ਸੰਗਤ ਜੀ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੀਆਂ ਖਬਰਾਂ ਤਾਂ ਤੁਸੀਂ ਵੇਖ ਹੀ ਰਹੇ ਹੋਵੋਗੇ। ਹਰ ਪਾਸੇ ਉਹਨਾਂ ਦੀ ਚਰਚਾ, ਕਿਉਂਕਿ ਵੱਡੇ ਪਰਿਵਾਰ ਨਾਲ ਸੰਬੰਧਿਤ ਆ ਤੇ ਚਰਚਾ ਹੋਣੀ ਵੀ ਚਾਹੀਦੀ ਆ। ਲੰਬੀ ਪਿੰਡ ਬਾਦਲ ਜਿਹੜਾ ਘਰ ਆ, ਉਹਨੂੰ ਦੁਲਹਨ ਦੇ ਵਾਂਗ ਸਜਾਇਆ ਗਿਆ ਹੈ, ਕਿਉਂਕਿ ਪੈਸੇ ਧੇਲੇ ਦੀ ਕੋਈ ਕਮੀ ਨਹੀਂ। ਭਾਵੇਂ ਰਾਜਨੀਤਿਕ ਤੌਰ ਤੇ ਸਰਗਰਮ ਨਹੀਂ ਹੁਣ ਸੁਖਬੀਰ ਸਿੰਘ ਬਾਦਲ, ਪਰ ਬੇਟੀ ਦੇ ਵਿਆਹ ਤੇ ਪੂਰਾ ਜ਼ੋਰ ਲਾ ਰਹੇ ਆ। ਹਾਲਾਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਇਸ ਕਰਕੇ ਰਾਜਨੀਤੀ ਦੇ ਵਿੱਚ ਉਹ ਇੰਨੀ ਸਰਗਰਮੀ ਨਹੀਂ ਵਿਖਾ ਰਹੇ, ਪਰ ਘਰ ਦੇ ਵਿੱਚ ਪਹਿਲਾ ਵਿਆਹ ਹੋਣ ਕਰਕੇ ਹਰ ਤਰ੍ਹਾਂ ਦੀਆਂ ਖੁਸ਼ੀਆਂ ਜਿਹੜੀਆਂ ਉਹਨਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡ ਰਹੇ ਸੁਖਬੀਰ ਸਿੰਘ ਬਾਦਲ। ਤੇ ਵੱਡੇ ਵੱਡੇ ਲੋਕ, ਚਾਹੇ ਦਲਬੀਰ ਗੋਲਡੀ ਹੋਵੇ ਕਾਂਗਰਸ ਦਾ ਮੁੰਡਾ, ਚਾਹੇ ਕੋਈ ਹੋਰ ਰਾਜਨੀਤਿਕ ਆਗੂ, ਬੀਜੇਪੀ ਦੇ ਆਗੂ ਹੋਣ, ਉਹ ਸਾਰੇ ਜਿਹੜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਵਿਆਹ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਤੁਸੀਂ ਇੱਕ ਗੱਲ 'ਤੇ ਯਕੀਨ ਕਰੋ ਕਿ ਸੁਖਬੀਰ ਸਿੰਘ ਬਾਦਲ ਚਾਹੇ ਰਾਜਨੀਤਿਕ ਤੌਰ 'ਤੇ ਕਟਾਕਸ਼ ਕਰਦੇ ਹੋਣਗੇ, ਪਰ ਉਹਨਾਂ ਨੇ ਕਦੇ ਵੀ ਕਿਸੇ ਦੇ ਉੱਤੇ ਨਿੱਜੀ ਹਮਲਾ ਨਹੀਂ ਕੀਤਾ। ਭਗਵੰਤ ਮਾਨ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਚਰਨਜੀਤ ਚੰਨੀ ਹੋਵੇ, ਕਦੇ ਵੀ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਉਹਨਾਂ ਦੇ ਬਾਰੇ ਗਲਤ ਬਿਆਨਬਾਜ਼ੀ ਤੁਸੀਂ ਨਹੀਂ ਸੁਣੀ ਹੋਵੇਗੀ। ਹੁਣ ਤਾਂ ਰਾਜਨੀਤਿਕ ਤੌਰ 'ਤੇ ਹਾਸ਼ੀਆ 'ਤੇ ਪਹੁੰਚ ਗਏ ਆ, ਪਰ ਆਪਣੇ ਧੀ ਦੇ ਵਿਆਹ ਦੇ ਵਿੱਚ ਉਹ ਹਰ ਇੱਕ ਨੂੰ ਜਿਹੜਾ ਇਮੀਟੇਸ਼ਨ ਦੇ ਰਹੇ ਸੀ ਕਿ ਉਹ ਇੱਥੇ ਵਿਆਹ ਦੇ ਵਿੱਚ ਪਹੁੰਚੇ ਅਤੇ ਉੱਥੇ ਜਾ ਕੇ ਉਹ ਪੂਰੀਆਂ ਖੁਸ਼ੀਆਂ ਮਨਾਉਣ। ਦਲਵੀਰ ਗੋਲਡੀ ਨੇ ਤਾਂ ਨੱਚ ਨੱਚ ਕੇ ਧਰਤੀ ਦੂਹਰੀ ਕਰ ਦਿੱਤੀ, ਉਸ ਦੀ ਵਾਈਫ ਵੀ ਉਸਦੇ ਨਾਲ ਸੀ। ਕਿਆਸ ਰਾਈਆਂ ਇਹ ਵੀ ਲੱਗ ਰਹੀਆਂ ਕਿ ਦਲਵੀਰ ਗੋਲਡੀ ਨੂੰ ਕਾਂਗਰਸ ਲੈ ਨਹੀਂ ਰਹੀ, ਹੋ ਸਕਦਾ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੀ ਹੋ ਜਾਣ। ਪਰ ਨਾਲ ਭਗਵੰਤ ਮਾਨ ਦੀ ਮਾਤਾ ਬਾਰੇ ਜਿਹੜੀ ਉਹ ਇੱਕ ਅਫਵਾਹ, ਕਿਉਂਕਿ ਉਹ ਡਿੰਪੀ ਢਿੱਲੋਂ ਦੇ ਘਰ ਪਹੁੰਚੀ ਸੀ, ਨਾ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਵਿੱਚ।